ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to our channel. ਕਿੱਦਾਂ ਤੁਸੀਂ ਸਾਰੇ? ਅਸੀਂ ਵੀ ਬਹੁਤ ਜ਼ਿਆਦਾ ਠੀਕ ਹਾਂ। ਠੰਡ ਬਹੁਤ ਜ਼ਿਆਦਾ ਹੋ ਗਈ ਹੈ ਨਾ ਵੈਸੇ ਤਾਂ ਹਨਾ, ਤੇ ਇੰਨੀ ਜ਼ਿਆਦਾ ਹਾਂ, ਤੇ ਸਕੂਲਾਂ 'ਚ ਹੋ ਗਈਆਂ ਨੇ ਛੁੱਟੀ।
ਦੇਖ ਕੇ ਲੱਗ ਹੀ ਰਿਹਾ ਹੋਊਗਾ।
ਲੱਗ ਸਕਦਾ, ਸਾਨੂੰ ਦੇਖ ਕੇ ਨਹੀਂ ਲੱਗ ਸਕਦਾ।
ਮੈਨੂੰ ਵੇਖ ਕੇ ਲੱਗ ਰਿਹਾ ਹੋਊਗਾ ਸਾਨੂੰ।
ਇਹਨਾਂ ਨੂੰ ਤਾਂ ਇਹ ਤਾਂ ਬਹੁਤ ਹਿਮਾਚਲ ਚੋਂ ਆਈਆਂ ਲੱਗਦੀਆਂ ਨੇ ਮੈਨੂੰ। ਤੇ ਅੱਜ ਅਸੀਂ ਨਾ ਠੰਡ ਬਹੁਤ ਜ਼ਿਆਦਾ ਸੀ ਤੇ ਸਕੂਲ 'ਚ ਹੋ ਗਈਆਂ ਨੇ ਛੁੱਟੀਆਂ ਹਨਾ। ਅਸੀਂ ਸੀਗੇ ਘਰੇ, ਅੱਜ ਠੰਡ ਇੰਨੀ ਸੀਗੀ ਨਾ, ਅਸੀਂ ਸੋਚਿਆ ਵੀ ਕੁਝ ਬਣਾ ਕੇ ਖਾਈਏ। ਅਸੀਂ ਕਿਹਾ ਵੀ ਨਹੀਂ, ਅੱਜ ਚਾਰਾਂ ਜਣੀਆਂ ਨੇ ਫੇਰ ਦੁਬਾਰਾ ਅਸੀਂ ਇਕੱਠੇ ਹੋ ਕੇ ਚੀਜ਼ ਬਣਾਉਣੀ ਆ ਨਾ, ਪਰ ਵੱਡੀ ਵੀਡੀਓ 'ਚ ਬਣਾਉਣੀ ਆ, ਤਾਂ ਕੋਈ ਮਿੱਠੀ ਚੀਜ਼ ਬਣਾਉਂਦੇ ਆ ਪਹਿਲਾਂ, ਉਹ ਤੋਂ ਸ਼ੁਰੂਆਤ ਕਰਦੇ ਆ ਹਨਾ। ਤੇ ਬਸ ਫਿਰ ਅਸੀਂ ਟਰਾਈ ਕੀਤੀ ਅੱਜ ਬ੍ਰੈਡ ਵਾਲੇ
ਰਸਗੁੱਲੇ।
ਗੁਲਾਬ ਜਾਮੁਨ।
ਗੁਲਾਬ ਜਾਮੁਨ, ਸੌਰੀ ਸੌਰੀ, ਗੁਲਾਬ ਜਾਮੁਨ।
ਇਹ ਨਾ ਥੋੜੀਆਂ ਜਿਹੀਆਂ ਹਿੱਲੀਆਂ ਹੋਈਆਂ ਨੇ, ਥੋੜਾ ਬਹੁਤਾ ਤੁਸੀਂ ਇਹਨਾਂ ਦਾ ਗੁੱਸਾ ਨਹੀਂ ਕਰਨਾ ਹੈਗਾ, ਠੀਕ ਹੈ? ਰਸਗੁੱਲੇ ਨਹੀਂ ਸੀ ਬਣਾਏ ਅੱਜ ਜੀ, ਰੋਸ਼ੋਗੁੱਲਾ ਨਹੀਂ ਸੀ ਬਣਾਇਆ।
ਗੁਲਾਬ ਜਾਮੁਨ।
ਅਸੀਂ ਬਣਾਈਆਂ ਸੀਗੀਆਂ ਗੁਲਾਬ ਜਾਮਣਾ, ਬ੍ਰੈਡ ਦੀਆਂ ਗੁਲਾਬ ਜਾਮਣਾ ਹਨਾ। ਤੇ ਉਹ ਅਸੀਂ ਕਿਵੇਂ ਬਣਾਈਆਂ ਨੇ, ਤੁਸੀਂ ਪੂਰੀ ਸਾਰੀ ਵੀਡੀਓ ਦੇ ਵਿੱਚ ਦੇਖ ਲਿਓ। ਚਲੋ ਜੀ, ਅੱਜ ਹੁਣ ਅਸੀਂ ਨਾ ਸਾਰਾ ਆਪਣਾ ਜਿਹੜਾ ਸਮਾਨ ਆ ਉਹ ਲੈ ਆਈਆਂ ਵੀ ਸਾਨੂੰ ਕੀ ਕੀ ਚਾਹੀਦਾ ਵਾ, ਤੇ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਅੱਜ ਅਸੀਂ ਆਪਣੀ ਕਿਚਨ ਕਿੱਥੇ ਲਾਈ ਆ ਹਨਾ। ਤੇ ਠੀਕ ਹੈ ਜੀ, ਸਾਰੀ ਵੀਡੀਓ ਨੂੰ ਜਰੂਰ ਦੇਖਿਓ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ, ਤੇ ਪਲੀਜ਼ ਜੇ ਵੀਡੀਓ ਚੰਗੀ ਲੱਗੂਗੀ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ।
ਜ਼ਰੂਰ।
ਜਿਹੜੀਆਂ ਆਪਣੀ ਕੁਕਿੰਗ ਕਰਿਆ ਕਰਾਂਗੀਆਂ, ਤਾਂ ਅਸੀਂ ਇਹ ਸਾਰੇ ਭਾਂਡੇ ਨਾ ਆਪਣੇ ਰੱਖ ਲਏ ਨੇ ਅਲੱਗ ਤੋਂ ਲੈ ਕੇ। ਫਿਰ ਅਸੀਂ ਮੈਂ ਇਹ ਧੋ ਲਿਆਂਦੇ ਨੇ ਸਾਰੇ। ਆ ਦੁੱਧ ਦੇ ਚ ਪਾ ਲਈਏ। ਅਸੀਂ ਦੁੱਧ ਦਾ ਪੈਕਟ ਲੈ ਆਂਦਾ ਵਾ ਤੇ ਦੋ ਅਸੀਂ ਆਹ ਬ੍ਰੈਡ ਦੇ ਲੈ ਆਂਦੇ ਨੇ ਪੈਕਟ। ਇੱਕ ਆ ਇਹ ਬਬਲੀ ਭੈਣ ਜੀ ਇਹਨਾਂ ਦੇ ਚਿੱਥੜੇ ਲਾਉਣ ਲੱਗੀ ਹੋਈ ਆ।
ਇਹਦਾ ਜੂੜਾ ਪੱਟ ਕੇ ਮੈਂ ਸਭ ਕੁਝ ਬਣਾਉਣਾ ਲੱਗ ਕਰਤਾ।
ਤੇ ਭਾਂਡੇ ਧੋ ਕੇ ਬਸ ਆ ਸਾਰੇ ਰੱਖ ਲਏ ਨੇ। ਉੱਥੇ ਲਾਵਾਂਗੇ ਅਸੀਂ ਗੈਸ ਚੁੱਲ੍ਹਾ। ਠੰਡ ਬਹੁਤ ਆ ਤੇ ਬਾਹਰ ਅਸੀਂ ਜਾਣਾ ਕੋਈ ਨਹੀਂ। ਜਿਹੜੇ ਬ੍ਰੈਡ ਪੀਸ ਨੇ ਮੈਂ ਇਹ ਸਾਰੇ ਕੱਟ ਲਏ ਨੇ, ਮਤਲਬ ਇਹਨਾਂ ਦੇ ਬਰਾਊਨ ਪਾਰਟ ਕੱਢ ਕੇ ਮੈਂ ਇਹਦੇ ਵਿੱਚ ਰੱਖ ਲਏ ਨੇ ਆ ਸਾਰੇ। ਹੁਣ ਇਹਨਾਂ ਨੂੰ ਵੀ ਮੈਂ ਵੇਸਟ ਨਹੀਂ ਕਰਨਾ, ਇਹਨਾਂ ਨੂੰ ਮੈਂ ਇਹਨਾਂ ਦੇ ਬ੍ਰੈਡ ਕ੍ਰਮਸ ਬਣਾਉਂਗੀ, ਠੀਕ ਹੈ? ਓਕੇ, ਇਹ ਵੀ ਰੱਖ ਲਏ ਨੇ। ਚਲੋ ਹੁਣ ਇਹਨਾਂ ਦਾ ਕੀ ਕਰਨਾ ਮੈਂ ਦੱਸਦੀ ਹਾਂ।
ਕਿੰਨੇ ਮਿੰਟ ਤੱਕ ਪਕੂਆ ਜੀ?
ਇਹਨੂੰ ਲੱਗ ਜਾਣਗੇ ਪੁੱਤ, ਜੇ ਤਾਂ ਆਪਾਂ ਹੁਣ ਤੇਜ਼ ਕਰਤੀ ਅੱਗ, ਫਿਰ ਤਾਂ ਇਹਨਾਂ ਨੂੰ ਮਿੰਟ 5 ਨਹੀਂ ਲੱਗਣੇ, 10।
ਹਾਂਜੀ।
ਨਹੀਂ ਤਾਂ ਲੈ ਲੈਣਗੇ 15-20 ਮਿੰਟ। ਜੇ ਆਪਾਂ ਇਹਨੂੰ ਸਲੋ ਫਲੇਮ ਤੇ ਫਿਰ ਨਹੀਂ, ਫਿਰ ਇਹ ਅੰਦਰੋਂ ਵੀ ਪੱਕਣਗੀਆਂ।
ਸਲੋ ਫਲੇਮ ਤੇ ਜੀ? ਤਾਂ ਹੀ ਸਾਡੇ ਪਿਛਲੀ ਵਾਰ ਖਰਾਬ ਬਣ ਗਈ।
ਨਹੀਂ ਤਾਂ ਇਹਨਾਂ ਦੀ ਉੱਪਰਲੀ ਉੱਪਰਲੀ ਤਹਿ ਬਸ ਫਰਾਈ ਹੋ ਜਾਂਦੀ ਆ, ਅੰਦਰੋਂ ਇਹ ਕੱਚੀਆਂ ਰਹਿ ਜਾਂਦੀਆਂ ਨੇ।
ਅਸੀਂ ਵੀ try ਕਰਿਆ। ਅਸੀਂ ਵੀ ਘਰੇ ਟਰਾਈ ਕਰਿਆ ਸੀ ਜੀ, 1 ਮਿੰਟ 2 ਮਿੰਟ ਚ ਉਹ ਕਾਲੇ ਵੀ ਹੋ ਗਏ ਸੀ।
ਇਹਨਾਂ ਨੂੰ ਨਾ ਹੁਣ ਐਂ ਲੱਗੀ ਪਈ ਆ ਵੀ ਕਦੋਂ ਇਹਨਾਂ ਨੂੰ ਮੈਂ ਬਣਾ ਕੇ ਤਲ ਕੇ ਨਾ ਚਾਸ਼ਨੀ ਚ ਪਾ ਦੇਵਾਂ ਤੇ ਇਹਨਾਂ ਦੀਆਂ ਕਾਲੀਆਂ ਚ ਆ ਜਾਵੇ ਬਸ।
ਤੁਸੀਂ ਖਾਦੇ ਨਹੀਂ ਹਜੇ, ਅਸੀਂ ਖਾਇਆ ਨਾ ਬ੍ਰੈਡ ਰੋਲ, ਕਿੰਨੇ ਸਵਾਦ ਸੀਗੇ ਨਾ ਜੀ ਉਹ ਬ੍ਰੈਡ ਰੋਲ।
Bread roll
ਤਾਂ ਹੀ ਸਾਨੂੰ ਪਤਾ ਕਿ ਇਹ ਵੀ ਟੇਸਟੀ।
ਗੈਸ ਦੀ ਸਮੈਲ ਆ ਰਹੀ ਹੈ ਨਾ?
ਗੈਸ
ਨਹੀਂ ਨਹੀਂ,
ਮੈਂ ਇਹਨਾਂ ਨੂੰ ਕਿਹਾ ਵੀ ਦੇਖੋ ਤਾਂ ਮਾੜਾ ਜਿਹਾ ਗੈਸ ਦੀ ਸਮੈਲ ਤਾਂ ਨਹੀਂ ਆ ਰਹੀ, ਵੀ ਆਪਾਂ ਤਾਂ ਰੂਮ 'ਚ ਹੀ ਬੈਠੀਆਂ ਨੇ। ਇਹਨਾਂ ਨੂੰ ਉਹ ਨਹੀਂ ਸਮੈਲ ਦਿੰਦੀ, ਇਹਨਾਂ ਨੂੰ ਤਾਂ ਗੁਲਾਬ ਜਾਮਣਾ ਹੀ ਸਮੈਲ ਦਿੰਦੀ ਆ ਹੁਣ।
ਫਿਰ ਮੈਨੂੰ ਤਾਂ ਬਸ ਬ੍ਰੈਡ ਰੋਲ ਹੀ ਯਾਦ ਆ ਰਹੇ ਨੇ ਜੀ ਬਸ।
ਬਸ ਉਹੀ ਉਹ ਉਤਲਾ ਪਾਰਟ ਸੌਫਟ ਸੌਫਟ, ਅੰਦਰ ਨਾ
ਨਹੀਂ ਜੀ, ਕਰੰਚੀ ਬਾਹਰ ਤਾਂ ਜੀ ਲੱਗਾ ਸੀ ਜਿਵੇਂ ਟਿਸ਼ੂ ਪੇਪਰ ਹੁੰਦਾ, ਉਹ ਆ ਬਾਹਰ ਤੇ ਅੰਦਰ ਆਲੂ ਦੱਬ ਕੇ ਭਰਿਆ ਪਿਆ, ਉਹਨੂੰ ਖਾਓ ਤੁਸੀਂ।
ਕਰੰਚੀ ਕਰੰਚੀ
ਮਟੀਰੀਅਲ ਵੀ ਤਾਂ ਯਾਦ ਕਰੋ।
ਸਾਈਡ ਤੇ।
ਇਹਨਾਂ ਨੇ ਮਰ ਜਾਣਾ, ਮੈਂ ਦੱਸਦਾ ਵੀ ਛੇਤੀ ਮੈਂ ਇਹਨਾਂ ਨੂੰ ਗੁਲਾਬ ਜਾਮਣਾ ਖਿਲਾ ਦਾਂ, ਨਹੀਂ ਇਹਨਾਂ ਕੁੜੀਆਂ ਨੇ ਮਰ ਜਾਣਾ ਵਾ। ਅੱਜ ਇਹ ਗੁਲਾਬ ਜਾਮਣਾ ਨਹੀਂ ਅੱਜ ਅਸੀਂ ਬਣਾਈਆਂ, ਇਹਨਾਂ ਨੂੰ ਬ੍ਰੈਡ ਰੋਲਾਂ ਦੀ ਪਹਿਲਾਂ ਪੈ ਗਈ।
ਹਾਂ, ਬ੍ਰੈਡ ਰੋਲ ਤੁਸੀਂ ਖਾਧੇ ਨਹੀਂ, ਬਹੁਤ ਸਵਾਦ ਸੀ ਕਿ ਯਾਰ। ਜੇ ਤੁਹਾਨੂੰ ਲੌਂਗ ਵੀਡੀਓ ਦੇਖਣੀ ਆ ਬ੍ਰੈਡ ਰੋਲਾਂ ਦੀ ਤਾਂ ਪਲੀਜ਼ ਕਮੈਂਟ ਕਰਕੇ ਦੱਸਿਓ, ਤਾਂ ਹੀ ਅਸੀਂ ਤੁਹਾਨੂੰ ਬਣਾਉਣਾ ਸਿਖਾਵਾਂਗੇ ਨਾ ਜੀ।
ਜੇ ਤੁਸੀਂ ਇੱਕ ਵਾਰੀ ਖਾਧੇ ਨਾ, ਸਭ ਕੁਝ ਫੇਲ ਆ।
Please comment ਜ਼ਰੂਰ ਕਰਿਓ।
ਹਾਂ।
ਇੰਨੇ ਸਵਾਦ ਬਣਦੇ ਨੇ।
ਵੈਸੇ ਵੀ ਤੁਸੀਂ ਬਾਹਰ ਦੇਖ ਹੀ ਚੁੱਕੇ ਹੋ ਕਿਵੇਂ ਚੂਹੀਆਂ ਚੂਹੇ ਪਲੇਟਾਂ ਦੇ ਵਿੱਚ ਭੱਜਦੇ ਫਿਰਦੇ ਨੇ।
ਲੈ ਕੱਲ ਇੱਕ ਦੇਖੀ, ਕੱਲ ਵੀਡੀਓ ਦੇਖੀ ਮੈਂ ਇੱਕ, ਉਹ ਟਿੱਕੀਆਂ ਬਣਾਵੇ ਕੱਛ 'ਚ ਦੇ ਦੇ ਕੇ। ਹਾਂ, ਉਹਦੇ ਟਿੱਕੀ ਬੱਟੇ ਕੱਛ 'ਚ ਮਾਰੇ।
ਸ਼ੇਪ ਦੇਣ ਨੂੰ।
ਤਲਦੇ, ਹਾਂ, ਸ਼ੇਪ ਦੇਣ ਨੂੰ।
ਓ ਗॉड, ਤੇ ਉਹੀ ਲੋਕੀ ਖਾਂਦੇ ਨੇ।
ਸਵਾਦ ਆ ਬਈ, ਲਸਣ ਦੀ ਖੁਸ਼ਬੂ ਆ ਰਹੀ ਆ।
ਤੈਨੂੰ
ਦੀਦੀ, ਸਵਾਦ ਵੀ ਟਿੱਕੀ ਦਾ ਹੁੰਦਾ ਨਾ, ਗੱਲ ਨੂੰ ਗੱਲ ਨਹੀਂ, ਸਵਾਦ ਆ ਫਿਰ।
ਅਸੀਂ ਤਾਂ ਘਰ ਦੇ ਖਾਵਾਂਗੇ, ਸਾਡੀ ਦੀਦੀ ਨੇ
ਸਾਫ ਸੁਥਰੇ ਵਰਗੀ ਕੋਈ ਰੀਸ ਆ ਕਿਤੇ ਕੋਈ ਸਾਫ ਸੁਥਰੇ ਵਰਗੀ ਦੀ?
ਬਿਲਕੁਲ, ਹੁਣ ਤਾਂ ਸਾਨੂੰ ਮਿਲ ਗਏ ਤੁਸੀਂ ਜੀ, ਸਾਨੂੰ ਪਹਿਲਾਂ ਨਹੀਂ ਮਿਲੇ ਸੀ ਨਾ ਜੀ। ਜੇ ਬਚਪਨ 'ਚ ਤੁਸੀਂ ਕਿੰਨਾ ਫਿਰ ਮੈਮ ਨੇ ਕਹਿਣਾ ਸੀ, ਆਲਾ ਬਬਲੀ ਇੱਕ ਫੜ ਲੈ, ਅੱਧਾ ਅੱਧਾ।
ਨਾ, ਮੇਰੇ ਕੋਲ ਤਾਂ
ਬਬਲੀ ਨੇ ਪੂਰਾ ਸਵੇਰ ਤੋਂ ਲੈ ਕੇ ਰਾਤ ਦੇ ਸੀ।
ਮੈਨੂੰ ਲੱਗਦਾ
ਹਾਂਜੀ।
ਹੈਂ?
ਬਿਲਕੁਲ ਬਿਲਕੁਲ।
ਵਾਹਿਗੁਰੂ ਜੀ ਦੀ ਖਾਲਸਾ ਤੇ ਵਾਹਿਗੁਰੂ ਜੀ ਦੀ ਫਤਿਹ ਜੀ। ਜ਼ਰੂਰ।
ਵਾਹਿਗੁਰੂ ਜੀ ਦਾ ਕੀ ਹੈ?
ਵਾਹਿਗੁਰੂ ਜੀ ਦੀ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਹਾਂ, ਮੈਂ ਕਹਿੰਦੀ ਵਾਹਿਗੁਰੂ ਜੀ ਦੀ ਹਰਕਤ, ਵਾਹਿਗੁਰੂ ਜੀ ਫਤਿਹ। ਹਾਂ, ਅੱਗੇ ਗਏ ਨੇ।
ਜੇ ਆਪਾਂ ਸਭ ਕੁਝ ਸੁੱਚੇ ਜੀ ਨੇ ਬਣਾਇਆ ਨਾ।
ਸੁੱਚੇ ਚ ਬਣਾਇਆ।
ਆਪਾਂ ਕੋਈ ਵੀ ਝੂਠਾ ਮੂੰਹ ਨਾ।
ਨਹੀਂ ਨਹੀਂ ਨਹੀਂ।
ਤਾਂ ਪਹਿਲਾਂ ਆਪਾਂ ਬਾਬੇ ਨੂੰ ਭੋਗ ਲਵਾ ਕੇ ਆਵਾਂਗੇ।
ਹਾਂਜੀ ਹਾਂਜੀ, ਬਿਲਕੁਲ ਜੀ।
ਆਪਾਂ ਆਪਣੀ ਹਰ ਚੀਜ਼ ਬਾਰੇ ਬਾਬਾ ਜੀ ਨੂੰ ਭੋਗ ਲਵਾਉਣਾ।
ਹਾਂਜੀ, ਭਗਵਾਨ ਜੀ ਹਮਾਰੀ।
ਤਾਂ ਅਸੀਂ ਤਾਂ ਇਹ ਚੀਜ਼
ਕਿਹਦੇ ਉੱਤੇ?
ਇਹ ਗੇਮ ਹੁੰਦੀ ਨਾ ਜਿੱਥੇ ਪਾ ਕੇ ਜੀ ਫਿਰ ਕਮਲ ਲੱਗਦੀ ਜੀ ਗੋਲ ਗੋਲ।
ਮੁਝੇ ਲਗਾ, ਮੈਨੂੰ ਲੱਗਿਆ।
ਨਹੀਂ, ਉਹ ਰਿੰਗਸ ਵਾਲੀ ਗੇਮ ਹੁੰਦੀ ਆ।
ਇਹ ਨਾ ਕਹਿੰਦੇ ਵੀ ਮੂੰਹ ਦੇ ਵਿੱਚੋਂ, ਚਲੋ ਮੂੰਹ ਚੋਂ ਦੇਖੋ ਭਾਫ ਕਿਤੇ ਕਿਤੇ ਨਿਕਲਦੀ ਆ।
ਮਤਲਬ ਠੰਡ ਬਾਹਰ ਆ, ਪਰ ਰੂਮ ਚੋਂ ਨਿਕਲਦੀ ਆ।
ਮੇਰੀ ਤਾਂ ਨਿਕਲ ਰਹੀ, ਮੇਰੀ ਤਾਂ ਆ ਰਹੀ
ਨਹੀਂ, ਮਾੜੀ ਜਿਹੀ ਆਈ ਆ। ਸਰੀਰ ਭੋਰਾ ਕਾ ਭਾਫਾ ਹੀ ਨਹੀਂ ਕਰਦੀ ਤੂੰ ਹੈ। ਤੂੰ ਵੀ ਕੱਢੀ।
ਆਏ।
ਨਾ ਨਾ, ਖਤਮ। ਤੂੰ ਕੱਢੀ। ਆ ਇਧਰ ਭਾਫਾ ਨੇ ਪੂਰੀਆਂ ਪੂਰੀਆਂ ਭਾਫਾ ਨੇ ਤੇ ਸਾਡੀ ਤਾਂ
ਹੈਗੀ ਆ।
ਖਤਮ ਹੋ ਚੁੱਕੀਆਂ ਨੇ। ਮੇਰੇ ਨਾਲ ਮਦਦ ਤਾਂ ਗੈਸ ਕੱਢੀ ਜਾਂਦਾ ਭਾਫਾ।
ਹਾਂ, ਹੈਗੀ ਹੈਗੀ ਆ ਤੇ।
ਮੇਰੀ ਨਿਕਲਦੀ ਆ।
ਮੇਰੀ ਖਤਮ ਹੋ ਗਈ ਭਾਪ।
ਸਾਡੀ ਭਾਫਾ ਖਤਮ ਹੋ ਗਈਆਂ।
ਸਾਡੀਆਂ ਹੈਗੀਆਂ ਨੇ।
ਮਾਰੂੰਗੀ।
ਇੱਧਰ ਵੀ ਦਿਖਾ ਦੇ, ਸਾਡੇ ਭਾਂਡੇ ਇੱਥੇ ਜਿਹੜੇ ਨੇ ਫਰਾਈ ਹੋ ਰਹੇ ਨੇ, ਦੇਖੋ ਤੁਸੀਂ।
ਸਾਰੇ ਲੋਕ ਆਲੇ ਦੁਆਲੇ।
ਮੈਮ, ਇਹਨਾਂ ਦਾ ਕੁਝ ਕਰਨਾ ਜੀ? ਮੈਮ, ਇਹਨਾਂ ਦਾ ਕੁਝ ਹੋਰ ਵੀ ਕਰਨਾ ਜੀ?
ਮੈਮ ਜੀ।
ਹਾਂ, ਇਹਨਾਂ ਨੂੰ ਹੁਣ ਫਰਾਈ ਕਰਨ ਤੋਂ ਬਾਅਦ ਆਪਾਂ ਪਲੇਟ 'ਚ ਕੱਢਾਂਗੇ, ਫਿਰ ਆਪਾਂ ਬਣਾਵਾਂਗੇ ਚਾਸ਼ਨੀ ਤੇ ਫਿਰ ਆਪਾਂ ਇਹਨੂੰ ਪਾਵਾਂਗੇ ਚਾਸ਼ਨੀ ਦੇ ਵਿੱਚ। ਕੋਈ ਤਾਂ ਗੱਲਾਂ ਬਾਤਾਂ ਕਰੋ। ਇਹਨਾਂ ਨੇ ਗੱਲਾਂ ਬਾਤਾਂ ਕੀ ਕਰਨੀ? ਇਹਨਾਂ ਦੀ ਤਾਂ ਖਾਣ 'ਚ ਸੁਰਤ ਵਾ, ਹੁਣ ਖਾਣ 'ਚ ਸੁਰਤ ਆ ਇਹਨਾਂ ਦੀ ਤਾਂ। ਤਿੰਨੇ ਜਣੀਆਂ ਨੂੰ ਕਹੇ ਆ ਵੀ ਕਦੋਂ ਬਣ ਜਾਣ ਤੇ ਕਦੋਂ ਚਾਸ਼ਨੀ 'ਚ ਪਾ ਕੇ ਸਾਡੀਆਂ ਪਲੇਟਾਂ ਕੌਲੀਆਂ 'ਚ ਆ ਜਾਣ।
ਮਿਹਨਤ ਦਾ ਫਲ ਮਿੱਠਾ ਹੁੰਦਾ।
ਡੋਲੀ ਨੇ ਅੱਜ ਰੋਟੀ ਘੱਟ ਖਾਧੀ ਹੈ। ਡੋਲੀ ਕਹਿੰਦੀ ਵੀ ਮੈਂ ਨਾ ਜਗ੍ਹਾ ਰੱਖੀ ਆਪਣੇ ਪੇਟ ਦੇ ਵਿੱਚ ਕਿ ਮੈਂ ਦੋ ਤਿੰਨ ਗੁਲਾਬ ਜਾਮੁਨ ਖਾਣੀ।
ਹਾਂ, ਮੈਂ ਭੁੱਖ ਬੁਝਾ ਕੇ ਲੈ ਕੇ ਆਈ ਹਾਂ।
ਹੁਣ ਮੈਨੂੰ ਜੇ ਪੁੱਛਣ ਵਾਲਾ ਹੋਵੇ ਵੀ ਰੋਟੀ ਵੀ ਖਾਧੀ ਜਾ ਸਕਦੀ ਸੀ ਪੂਰੀ?
ਨਹੀਂ ਨਹੀਂ, ਮੈਂ ਖਾਂਦੀ ਹਾਂ ਚਾਰ ਰੋਟੀਆਂ, ਮੈਂ ਦੋ ਖਾ ਕੇ ਆਈ ਹਾਂ ਬਸ।
ਹੈਂ?
ਹਾਂਜੀ।
ਮੈਮ, ਹਾਂਜੀ, ਬਹੁਤ ਗਲਤ।
ਫਿਰ ਆਪਾਂ ਇਹਨੂੰ ਖਵਾਵਾਂਗੇ 6-7 ਤਾਂ ਖਾ ਲਈ ਗੁਲਾਬ ਜਾਮੁਨ।
ਹਾਂਜੀ।
ਠੀਕ ਹੈ, ਮੈਂ ਤੁਹਾਡੀ
ਕਹਿੰਦੀ ਹਾਂ, ਖਾ ਲੂੰਗੀ, ਖਾ ਲੂੰਗੀ। ਮੈਂ ਤੁਹਾਨੂੰ ਦੱਸਿਆ ਵੀ ਸਰੀਰ ਤੇ ਨਾ ਜਾਇਓ ਇਹਦੇ, ਸਰੀਰ ਤੇ ਨਾ ਜਾਇਓ ਤੁਸੀਂ। ਖਾਣ ਨੂੰ ਤਾਂ ਮੈਨੂੰ ਨਹੀਂ ਪਤਾ ਕਿਹੜਾ ਖੂਹ 'ਚ ਸੁੱਟਦੀ ਆ ਇਹ, ਪਰ
ਖਾ ਲੂ, ਖਾ ਲੂ, ਖਾ ਲੂ, ਮੈਂ ਖਾ ਲੂ। ਜਿਹੜੀਆਂ ਅਸੀਂ ਬਣਾਈਆਂ ਸੀਗੀਆਂ ਗੁਲਾਬ ਜਾਮੁਨਾਂ।
ਉਹ ਗੁਲਾਬ ਜਾਮੁਨ ਉਹ ਬਣੀਆਂ ਤਾਂ ਬਹੁਤ ਜ਼ਿਆਦਾ ਟੇਸਟੀ ਸੀ।
ਬਹੁਤ tasty।
ਮੈਂ ਸ਼ਾਰਟ ਵੀਡੀਓ ਪਾਈ ਹੋਈ ਆ, ਦੇਖ ਲਿਓ। ਉਹ ਬਣੀਆਂ ਤਾਂ ਬਹੁਤ ਜ਼ਿਆਦਾ ਟੇਸਟੀ ਸੀਗੀਆਂ, ਪਰ ਨਾ ਉਹ ਮੈਨੂੰ ਗੁਲਾਬ ਜਾਮੁਨਾਂ ਘੱਟ ਆਲੂ ਬੁਖਾਰੇ ਉਹਨਾਂ ਸਾਈਜ਼ ਹੀ ਬੜੇ ਵੱਡੇ ਹੋ ਗਏ ਸੀਗੇ ਮੈਨੂੰ ਤਾਂ।
ਆਲੂ ਬੁਖਾਰੇ ਜ਼ਿਆਦਾ ਲੱਗ ਰਹੇ ਸੀ।
ਉਹ ਤਾਂ ਮੈਨੂੰ ਆਲੂ ਬੁਖਾਰੇ ਲੱਗਦੇ ਸੀ।
ਸਵਾਦ ਤਾਂ ਹੋਣਗੇ।
ਸਵਾਦ ਬਹੁਤ ਸੀ।
ਲਾਜਵਾਬ।
ਸਵਾਦ ਬਹੁਤ ਜ਼ਿਆਦਾ ਸੀ।
ਮੈਮ ਜੀ, ਮੈਮ ਡੋਲੀ ਮੈਮ ਕਹਿੰਦੇ ਨੇ ਕਿ ਮੈਮ ਨੂੰ ਨਾ ਗੁਜਰਾਤੀ ਰੋਸਗੁੱਲੇ ਸਵਾਦ ਲੱਗਦੇ ਨੇ।
ਉਹ ਬੰਗਾਲੀ ਹੁੰਦੇ ਨੇ।
ਬੰਗਾਲੀ ਰੋਸਗੁੱਲੇ।
ਹਾਂ, ਉਹ ਬੰਗਾਲੀ ਰਸਗੁੱਲੇ, ਰਸਗੁੱਲਾ। ਯਾਰ, ਜਰਾਬਾਂ ਸਾਡੇ ਦੇ ਵਿੱਚ ਘੁੰਮ ਘੁਮਾ ਕੇ ਵੀ ਜੇ ਹੁਣ ਆਪਾਂ ਗੂਠੇ ਵਾਲੀ ਜਰਾਬਾਂ ਪਾਈਆਂ ਨਹੀਂ, ਗੂਠੇ ਵਾਲੀ ਜਰਾਬਾਂ ਪਾ ਲਓ ਨਾ ਜੇ, ਉਹ ਜਿਹੜਾ ਗੂਠਾ ਵਾ ਉਹ ਉਂਗਲਾਂ ਵਾਲੇ ਪਾਸੇ ਪਿਆ ਹੋਇਆ, ਘੁੰਮ ਘੁਮਾ ਕੇ, ਤੇ ਜਿਹੜਾ ਉਂਗਲਾਂ ਨੇ ਗੂਠੇ ਵਾਲੇ ਪਾਸੇ।
ਉਂਗਲਾਂ ਗੂਠੇ ਜਾਂਦੀਆਂ ਨੇ।
ਹਾਂਜੀ ਮੈਮ, ਏਦਾਂ ਕੀ ਹੁੰਦਾ ਜੀ?
ਹੁਣ ਮੈਂ ਤੁਹਾਨੂੰ ਦਿਖਾਉਣੀ ਆ। ਆ ਦੇਖੋ ਕਿਵੇਂ ਬੈਠੀਆਂ ਨੇ ਇਹ, ਇਹਦੀ ਝਾਕ 'ਚ ਬੈਠੀਆਂ ਨੇ ਆ ਵੀ ਕਦੋਂ ਇਹਦੇ ਵਿੱਚ ਜਾਵੇ। ਇੱਕ ਇੱਧਰ ਬੀਬੀ ਬੈਠੀ ਆ ਤੇ
उसके स्वाद इसके लिए बैठे हैं।
ਆ ਦੇ ਦੋ ਬਿੱਲੀਆਂ ਦੇਖੀ।
ਹੁਣ ਡਾਲੀ हमको ज्यादा नहीं लग रही।
ਹਨਾ ਡਾਲੀ, ਨਾ ਨਾ, ਬਬਲੀ ਤੇ ਡੋਲੀ ਤਾਂ ਜਮੀ ਨੀਤ ਵਿੱਚ ਸੁੱਟੀ ਪਈ ਆ। ਇਹਨਾਂ ਨੇ ਤਾਂ ਜਮੀ ਵਿੱਚ ਨੀਤ ਸੁੱਟੀ ਪਈ ਆ। ਬਸ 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 ਮੇਰੇ ਪੁੱਤ, ਬਸ 5 ਮਿੰਟ ਦੀ ਗੱਲ ਹੈ, ਬਸ ਫਿਰ ਬਣਾ ਕੇ ਖਿਲਾਉਣੀ ਆ ਮੈਂ, ਠੀਕ ਹੈ?
ਬਸ ਵੀ ਤਾਂ ਆਪਾਂ ਖਾ ਲਿਆ।
ਹਾਂਜੀ, ਬਿਲਕੁਲ ਜੀ। ਜਦੋਂ ਚਾਸ਼ਨੀ ਪੈ ਗਈ ਉਹਦੇ
3:15, 3:15 ਹੋ ਗਏ, 3:20 ਤੱਕ ਦੀ ਗੱਲ ਆ।
ਹਾਂਜੀ, ਉਹਦੇ ਬਾਅਦ ਚ ਪਲੇਟ 'ਚ ਨਹੀਂ ਰਹਿਣਗੇ।
ਬਸ 5 ਮਿੰਟ ਦੀ ਗੱਲ ਆ।
ਮੈਂ ਕੀ ਕਰਾਂ ਇਹਨਾਂ ਜਵਾਕਾਂ ਦਾ, ਤੁਸੀਂ ਦੇਖੋ ਤਾਂ ਸਹੀ।
ਮੈਮ, ਅਸੀਂ ਤਾਂ ਬ੍ਰੈਡ ਰੋਲ ਵਾਲੇ ਦਿਨ ਵੀ ਖੜੇ ਸੀ। ਅੱਜ ਤਾਂ ਅਸੀਂ ਬੈਠੇ ਆ ਨਾ, ਥੋੜਾ ਆਰਾਮ ਆ ਸਾਨੂੰ। ਉਹ ਦਿਨ ਤਾਂ ਅਸੀਂ ਖੜੇ ਸੀ, ਬ੍ਰੈਡ ਵਾਲੇ ਦਿਨ ਖੜੇ ਸੀ ਨਾ ਅਸੀਂ। ਬਸ ਮਸਾਲਾ, ਮੈਮ ਜੀ, ਸਾਨੂੰ ਮਸਾਲਾ ਦੇ ਦਿਓ, ਮੈਮ ਜੀ, ਮਸਾਲਾ ਦੇ ਦਿਓ। ਪਹਿਲਾਂ ਮੈਂ ਗਈ, ਮੈਨੂੰ ਦੋ ਵਾਰ ਮਿਲਾ। ਮੈਮ ਨੂੰ, ਤੁਹਾਨੂੰ ਇੱਕ ਹੀ ਵਾਰ ਮਿਲਿਆ, ਫਿਰ ਤੁਸੀਂ ਰੋਣ ਲੱਗੇ ਸੀ ਨਾ ਜੀ। ਬਬਲੀ ਨੇ ਫਿਰ ਖਾਣ ਤੋਂ ਅਸੀਂ ਉਹੀ ਨੂੰ ਕੁਝ ਦਿੱਤਾ ਹੀ ਨਹੀਂ, ਸਾਰਾ ਅਸੀਂ ਲੈ ਕੇ ਆਈਏ। ਨਹੀਂ, ਤੁਸੀਂ ਕਿਹਾ ਜਾ ਮੈਮ ਤੋਂ ਲੈ ਲਾ, ਅਸੀਂ ਨਹੀਂ ਦੇਣਾ ਤੈਨੂੰ। ਮੈਮ ਨੇ
ਔਰ ਮੇਰਾ ਬਬਲਾ ਜਾ।
ਹਾਂਜੀ, ਇਹਨਾਂ ਨੇ ਮੈਨੂੰ ਦੱਸਿਆ ਬਣ ਰਹੇ ਹੋ ਜੀ, ਇਹਨਾਂ ਨੇ ਮੈਨੂੰ ਦੱਸਿਆ।
ਆਹ ਫੁੱਫੜ ਦਾ ਤੇਜ਼ ਕਰ ਲਓ।
ਮਟੀਰੀਅਲ ਬਣ ਰਹੇ ਹੋ ਤੁਸੀਂ।
ਮਟੀਰੀਅਲ।
ਮਟੀਰੀਅਲ ਬਣ ਰਹੇ ਹੋ ਜੀ।
ਇਹਨਾਂ ਨੇ ਮੇਰੇ ਕੋ ਆਈ, ਕਹਿੰਦੀ ਹਾਂਜੀ ਖਾਓਗੇ? ਮੈਂ ਕਿਹਾ ਲੈ ਖਵਾ ਕੇ, ਮੈਂ ਕਿਹਾ
ਨਹੀਂ ਪਤਾ ਮੈਨੂੰ ਪਤਾ ਕਿਵੇਂ ਪਤਾ ਲੱਗਿਆ, ਇਹ ਨਾ ਹੱਥ ਚੱਟ ਰਹੇ ਸੀ ਆਪਣੇ। ਮੈਂ ਕਿਹਾ ਇਹਨਾਂ ਨੇ ਕੁਛ ਤਾਂ ਲਿੱਤਾ ਹੋਇਆ। ਫਿਰ ਮੈਂ ਗਈ ਮੈਮ ਦੇ ਕੋਲ, ਫਿਰ ਮੈਮ ਨੇ ਮੈਨੂੰ ਦਿੱਤਾ। ਇਹ ਨਹੀਂ ਦੇਣਾ ਸੀ ਮੈਨੂੰ।
ਮੈਮ ਨੇ ਮੈਨੂੰ, ਮੈਮ ਨੇ
ਕਹਿੰਦੀ ਮੈਂ ਕਿਹਾ ਹੱਥ 'ਚ ਕੁਝ ਚੱਟ ਰਹੀਆਂ ਨੇ।
ਨਹੀਂ, ਇਹ ਪੂਜਾ ਆਏ ਕਰੇ, ਮੈਂ ਪੂਜਾ ਕੀ ਖਾਣੀ ਆ? ਕਹਿੰਦੀ ਆਹ ਖਾਣੀ। ਮੈਂ ਕਿਹਾ ਦੇ ਦੇ, ਮੈਂ ਕਿਹਾ ਤੂੰ ਜਗ ਲੈ ਆ।
ਮੈਮ ਨੇ ਕਿਹਾ ਮੁਝੇ ਟੇਸਟ ਕਰਨੀ।
ਬੈਠੀਆਂ ਵੀ ਦੇਖੀ, ਦਰਾਂ 'ਚ ਬੈਠੀਆਂ ਨੇ ਇਹ, ਦਰਵਾਜ਼ਾ ਖੋਲ੍ਹਿਆ ਦਰਾਂ 'ਚ।
ਮੈਮ ਨੇ ਕਿਹਾ ਮੁਝੇ ਟੇਸਟ, ਮੈਂ ਕਿਹਾ ਮੈਂ ਟੇਸਟ ਕਰ।
ਇੱਕ ਇੱਕ ਇੱਕ, ਇਹ ਬਹੁਤ ਹਾਰਡ ਹੈ ਇਹ। ਇੰਨੀਆਂ ਹਾਰਡ ਨੇ ਨਾ ਕਿ ਜੇ ਆਪਾਂ ਇਹਨਾਂ ਨੂੰ ਹਾਰਡ ਨੂੰ ਕਿਸੇ ਸਿਰ 'ਚ ਮਾਰੀਏ ਨਾ, ਕਿਸੇ ਸਿਰ ਫੋੜ ਦੇਣੇ, ਇੰਨੇ ਹਾਰਡ ਨੇ, ਦੇਖੋ।
ਭਾਂਡੇ ਭਾਂਡੇ ਹਿੱਲ ਗਏ। ਹਾਏ, ਗੁਲਾਬ ਜਾਮੁਨ ਸਾਰੀਆਂ ਆਪਣੀਆਂ ਰੈਡੀ ਨੇ। ਆ ਦੇਖੋ ਤੁਸੀਂ ਇੱਧਰ, ਇਹਦੇ ਤਾਂ ਇੱਕ ਅੱਧਾ ਵੇਟ ਨਹੀਂ ਹੋ ਰਿਹਾ ਵੀ ਬਸ ਮੈਨੂੰ ਤਾਂ ਦੇ ਦਿਓ। ਇੱਧਰ ਦੋ ਸਾਡੇ ਨੁਮਾਇੰਦੇ ਹੋਰ ਪਹੁੰਚੇ ਹੋਏ ਨੇ ਖਾਣ ਨੂੰ, ਠੀਕ ਹੈ।
ਉਹ ਨਾ ਖਾਂਦੇ ਸੀ।
ਇਹਨਾਂ ਨੂੰ ਤਾਂ ਵੇਟ ਨਹੀਂ ਸੀ ਹੋ ਰਹੀ ਵੀ ਕਦੋਂ ਚਾਸ਼ਨੀ ਚ ਪਾਵੋ। ਆ ਦੇਖੋ, ਆਪ ਵੀ ਕੱਢ ਕੇ ਵੀ ਬਹਿ ਗਈ, ਲਓ।
ਕਰ ਬੰਦਾ
ਮੈਂ ਟੇਸਟ ਕਰਾਂ, ਤੁਹਾਨੂੰ ਟੇਸਟ ਕਰਾਵਾਂ?
ਹਾਂ, ਕੱਲ ਤੈਨੂੰ ਹੀ ਜ਼ਿਆਦਾ ਲੱਗੀ ਪਈ ਐ।
ਮੈਮ, ਕੈਮਰਾ ਨੇ।
ਇਹ ਨਾ ਜਿਹੜੀਆਂ ਬਿੱਲੀਆਂ ਸਰਾਣੇ ਦੁੱਧ ਨਹੀਂ ਜੰਮਦਾ।
ਕੀ ਬਣਿਆ? ਕੁਝ ਬਣਿਆ?
ਡਲੀ ਡਲੀ ਡਲੀ, ਐਕਸਪ੍ਰੈਸ਼ਨ ਦੇ। ਹਾਂ।
ਕੀ ਬਣਿਆ? ਕੁਝ ਬਣਿਆ?
ਹਾਏ ਹਾਏ।
ਦੱਸ ਕੀ ਬਣਿਆ? ਟੇਸਟੀ।
ਪਰ ਅਸੀਂ ਜੋ ਜਾਨਵਰ ਸਾਡੇ ਅੰਦਰ ਦਾ, ਉਹ ਕੰਟਰੋਲ ਨਹੀਂ ਕਰ ਸਕਦੇ ਨਾ।
ਹਾਂਜੀ। ਆ ਦੇਖੋ, ਆ ਪੈ ਰਹੀਆਂ ਨੇ। ਇੱਧਰ ਮੇਰੀ ਜੀਭ ਹੋਰ ਗਿੱਠ ਗਿੱਠ ਬਾਹਰ ਨੂੰ ਆ ਰਹੀ ਹੈ। ਦੋ ਪਈਆਂ, ਦੋ ਗਿੱਠ ਬਾਹਰ ਨੂੰ ਆ ਗਈ ਮੇਰੀ ਜੀਭ।
मैं तो उनके ऊपर जाके थप्पड़ खाई, तुमने खाया तो मैं देखना मर जाएगी, मैं आज तो मर पिट जाएगी, बात याद।
सिर्फ फीलिंग्स ले रही हूँ, फीलिंग्स।
ਹਾਂ, ਠੀਕ ਆ।
ਤੁਸੀਂ ਇਹਨੂੰ ਇੱਕ ਵਾਰੀ ਘਰੇ ਬਣਾ ਕੇ ਜ਼ਰੂਰ ਟਰਾਈ ਕਰਿਓ। ਇੰਨਾ ਸਵਾਦ ਆ ਨਾ ਕਿ ਦੁਕਾਨ ਦਾ ਫੇਲ ਆ।
ਹਾਂ।
ਜੋ ਮਿਠਾਈ ਫੈਕਟਰੀ ਚ ਫੇਲ ਆ, ਫੇਲ ਆ।
ਤੁਸੀਂ ਰੀਅਲ ਰੀਅਲ ਵਾਲੀ ਭੁੱਲ ਜਾਓਗੇ।
ਇੱਕ ਵਾਰੀ ਬਣਾ ਕੇ ਤੁਸੀਂ ਜ਼ਰੂਰ ਟਰਾਈ ਕਰਿਓ।
ਤੇ ਨਾ, ਤੇ ਨਾਲੇ ਸਾਫ਼ ਸਫਾਈ ਵਾਲਾ, ਹਨਾ?
ਸੱਚੀ ਬਹੁਤ ਸਵਾਦ ਹੈ।
ਤੁਸੀਂ ਰੀਅਲ ਵਾਲੀ ਭੁੱਲ ਜਾਓਗੇ।
ਦੁਕਾਨ ਤੋਂ ਮਿਲਦੇ ਨਾ, ਉਹ ਤੋਂ ਵੀ ਟੇਸਟੀ ਹੈ, ਸੱਚੀ ਸਹੁੰ ਖਾ ਕੇ ਕਹਿੰਦੇ ਆ, ਬਹੁਤ ਸਵਾਦ ਜੀ। ਤੇ ਤੁਸੀਂ ਵੀ ਬਣਾ ਕੇ ਜ਼ਰੂਰ ਦੇਖਿਓ ਤੇ ਲਾਈਕ, ਕਮੈਂਟ ਤੇ ਸ਼ੇਅਰ, ਸਬਸਕ੍ਰਾਈਬ ਜੋ ਵੀ ਕਰਦੇ ਆ, ਸਾਰਾ ਕੁਝ ਕਰਦੇ ਆ। ਮੇਰੇ ਮੂੰਹ 'ਚ ਰਸਗੁੱਲਾ, ਮੈਂ ਖਾ ਲੈਣਾ।
ਅਰ ਗੁਲਾਬ ਜਾਮੁਨ ਕਹਿੰਦੇ ਆ ਇਹਨੂੰ।
ਉਹ ਯਾਰ ਬਹੁਤ ਸਵਾਦ, ਸੱਚੀ ਮੈਮ ਬਹੁਤ ਸਵਾਦ ਆ। ਸੱਚੀ ਮੈਂ ਜੀ ਬਹੁਤ ਸਵਾਦ ਨਾ।
ਪਹਿਲੇ ਨਾਲੇ ਡੋਲੀ ਵੱਡੀ ਗੱਲ, ਆਪਾਂ ਨਾ ਪੂਰੀ ਸਾਫ਼ ਸਫਾਈ ਨਾਲ ਬਣਾਇਆ ਵਾ।
ਬਿਲਕੁਲ।
ਪੂਰੀ ਹਾਈਜੈਨਿਕਲੀ, ਹੈ ਨਾ?
ਉਹਦੀ ਕੋਈ ਰੀਸ ਨਹੀਂ।
ਹੁਣ ਉਹ ਪਤਾ ਨਹੀਂ ਕਿਵੇਂ ਬਣਾਉਂਦੇ।
ਕਾਲੀ ਕਾਲੀ ਮੱਖੀਆਂ ਪਈਆਂ ਹੁੰਦੀਆਂ ਨੇ, ਉਹ ਰਸਗੁੱਲਾ ਦਾ ਟੇਸਟ ਲੈ ਕੇ ਤੁਰ ਜਾਂਦੀਆਂ ਨੇ।
ਹਨਾ?
ਅਸੀਂ ਕੀ ਖਾਂਦੇ ਨੇ ਜੀ ਫਿਰ? ਇਹ ਸਭ ਤੋਂ ਬੈਸਟ ਆ ਜੀ।
ਹਨਾ?
ਬਿਲਕੁਲ ਜੀ। ਮੈਮ, ਇਹਦਾ ਜੋ ਅੰਦਰ ਜਾ ਕੇ ਸੌਫਟ ਵਾਲਾ ਟੇਸਟ ਹੈ ਜੋ ਲਾਜਵਾਬ ਆ ਜੀ।
ਸੱਚੀ ਸਵਾਦ ਹੈ।
ਔਰ ਚਾਸ਼ਨੀ ਬੜੀ ਟੇਸਟੀ ਬਣੀ ਹੈ ਨਾ।
ਆਲੂ ਰੁਪਏ।
ਮੈਮ।
ਕੋਈ ਗੈਸ ਨਹੀਂ ਨਾ ਕਰ ਸਕਦਾ ਹੈਗਾ ਵੀ ਇਹ ਜਿਹੜੀ ਅਸਲੀ ਮਟੀਰੀਅਲ ਦੀਆਂ ਬਣੀਆਂ ਹੋਈਆਂ ਨੇ ਤੇ ਕੀ ਜਾਂ ਹਨਾ ਬ੍ਰੈਡ ਦੀਆਂ ਨੇ। ਇਹ ਤਿੰਨੇ ਜਣੀਆਂ ਖਾ ਰਹੀਆਂ ਨੇ, ਮੈਨੂੰ ਕਿਸੇ ਨੇ ਨਹੀਂ ਪੁੱਛਿਆ ਹੈਗਾ। ਤਿੰਨੇ ਜਣੀਆਂ ਲੈ ਗਈਆਂ ਆਪਦੇ ਕੌਲੀਆਂ।
ਦੇਖਿਆ ਸਾਡੇ ਐਕਸਪ੍ਰੈਸ਼ਨ, ਸਾਡੀਆਂ ਭਾਵਨਾਵਾਂ, ਸਾਡੀਆਂ ਭਾਵਨਾਵਾਂ ਨਿਕਲੀਆਂ ਅੰਦਰ। ਬ੍ਰੈਡ ਦਾ ਉਹ ਵੀ ਹਟ ਜਾਊਗਾ।
ਦੇਖੋ, ਇੱਕ ਤਾਂ ਸਾਫ਼ ਸਫਾਈ ਨਾਲ, ਠੀਕ ਹੈ?
ਹਾਂਜੀ।
ਦੂਜਾ ਕੀ ਹੈ, ਤੁਸੀਂ ਮਤਲਬ ਕਿ ਮਿੱਠਾ ਘੱਟ ਵੱਧ, ਜੋ ਵੀ ਮਤਲਬ ਕਿ ਆਪਦੀ ਮਨਮਰਜ਼ੀ ਦੇ ਨਾਲ ਤੁਸੀਂ ਚੀਜ਼ ਪਾਈ ਆ, ਸਾਫ਼ ਸਫਾਈ ਨਾਲ ਬਣਾਈ ਆ, ਪੂਰੇ ਹੱਥ ਵਗੈਰਾ ਧੋ ਕੇ ਅਸੀਂ, ਹਨਾ, ਉੱਥੇ ਪਤਾ ਨਹੀਂ ਕਿਵੇਂ ਬਣਾਉਂਦੇ ਆ, ਕਿਵੇਂ ਨਹੀਂ ਬਣਾਉਂਦੇ ਆ। ਤੇ ਇੱਕ ਗੱਲ, ਇਹ ਬ੍ਰੈਡ ਦੀਆਂ ਨਾ, ਜੇ ਕੋਈ ਖਾਊਗਾ ਤਾਂ ਕੋਈ ਨਹੀਂ ਗੈਸ ਕਰ ਸਕਦਾ ਵੀ ਇਹ ਬ੍ਰੈਡ ਦੀਆਂ ਬਣੀਆਂ ਹੋਈਆਂ ਨੇ ਜਾਂ ਜਿਹੜਾ ਅਸਲੀ ਆਪਾਂ ਮਟੀਰੀਅਲ ਬਣਾਉਂਦੇ ਆ ਉਹਦਾ ਗੁਲਾਬ ਜਾਮਣਾਂ ਦਾ, ਉਹਨਾਂ ਨਾਲ ਬਣੀ ਆ ਇਹ।
ਸਾਨੂੰ ਪੈਸੇ ਕਿੰਨੇ ਲੱਗੇ? ਵੱਧ ਤੋਂ ਵੱਧ ਸਾਡਾ 100 ਰੁਪਏ ਲੱਗਿਆ।
ਨਹੀਂ, 100 ਨਹੀਂ, 100 ਨਹੀਂ।
100 ਦੇ ਵੀ।
100 ਵੀ ਨਹੀਂ, 30 ਅਸੀਂ, ਹਾਂ, ਚੀਨੀ ਮਿਲਾ ਕੇ, ਇਲਾਇਚੀ ਦੁੱਧ ਤੇ ਬ੍ਰੈਡ ਦੇ ਤਿੰਨ ਪੈਕਟ ਸੀਗੇ ਸਾਡੇ।
45 ਦੀ ਚੀਨੀ। ਚੀਨੀ, ਇਲਾਇਚੀ, ਵਿੱਚ ਇਲਾਇਚੀ, ਵਿੱਚ
ਮਤਲਬ ਸਾਰੇ ਨੂੰ ਮਿਲਾ ਕੇ ਸਾਡਾ ਸਿਰਫ 100 ਰੁਪੀਸ ਬਣਿਆ ਵਾ। ਤੇ ਤੁਸੀਂ 100 ਰੁਪੀਸ ਸਾਨੂੰ ਪਤਾ ਵੀ ਕਿੰਨੀਆਂ ਕੁ ਕਿਤੇ ਗੁਲਾਬ ਜਾਮਣਾਂ ਲੈ ਆਉਂਗੇ, ਹਨਾ?
ਬਿਲਕੁਲ ਜੀ।
100 ਰੁਪਏ ਤੁਹਾਨੂੰ ਉਹਨਾਂ ਨੇ ਮੰਗਵੀਆਂ ਦੋ ਨਹੀਂ ਦੇਣੀਆਂ।
ਤੇ ਜੇ ਲੈ ਵੀ ਆਉਂਗੇ ਨਾ, ਕੀ ਪਤਾ ਕਿਵੇਂ ਦੀਆਂ ਬਣਾਈਆਂ ਹੋਈਆਂ, ਕਿਵੇਂ ਦੀਆਂ ਨਹੀਂ, ਹਨਾ?
ਉਹ ਗੁਲਾਬ ਜਾਮੁਨ ਦੇਣਗੇ, ਪਰ ਉਹਨਾਂ ਨੇ ਰਸ ਨਹੀਂ ਦੇਣਾ। ਸਿਰਫ ਗੁਲਾਬ ਜਾਮੁਨ ਦੇਣਗੇ ਜੀ।
ਪੂਜਾ ਦੀ ਗੱਲ ਠੀਕ ਆ, ਕਹਿੰਦੇ ਗੁਲਾਬ ਜਾਮਣਾਂ ਤਾਂ ਦੇਣਗੇ ਪਰ ਉਹਨਾਂ ਨੇ ਰਸ ਨਹੀਂ ਦੇਣਾ। ਬਹੁਤ ਜ਼ਿਆਦਾ ਟੇਸਟੀ ਬਣੀਆਂ ਨੇ, ਮਤਲਬ ਗੈਸ ਨਹੀਂ ਕਰ ਸਕਦਾ ਕੋਈ ਵੀ।
ਮੈਂ ਵੀ ਇਹ ਬਰੈਡ ਦੀਆਂ ਬਣੀਆਂ ਹੋਈਆਂ ਨੇ ਜਾਂ ਅਸਲੀ ਇਹ ਗੁਲਾਬ ਜਾਮਣਾਂ ਦੇ ਮਟੀਰੀਅਲ ਨਾਲ ਬਣੀਆਂ
ਚਾਸ਼ਨੀ ਵੀ ਆਏਂ ਨਹੀਂ ਵੀ ਜਿਵੇਂ ਹੋਰਾਂ ਚਾਸ਼ਨੀ ਖਾ ਕੇ ਐਂ ਲੱਗਦਾ ਨਾ ਵੀ ਨਹੀਂ ਯਾਰ, ਹੁਣ ਇੱਕ ਵੀ ਸਪੂਨ ਮੂੰਹ 'ਚ ਨਹੀਂ ਜਾਣਾ ਚਾਹੀਦਾ, ਵੀ ਬਹੁਤ ਜ਼ਿਆਦਾ ਵਾ, ਵੀ ਬਹੁਤ ਓਵਰ ਹੋ ਰਿਹਾ।
ਮਤਲਬ ਬਹੁਤ ਥਿੱਕ ਹੁੰਦੀ ਆ ਨਾ ਉਹ, ਕੜ ਕੜ ਕੇ।
ਹੁੰਦੀ ਆ।
ਇਹਨੂੰ ਤਾਂ ਬੰਦਾ ਤਿੰਨ ਚਾਰ ਕੌਲੇ ਮਾਰ ਲਵੇ ਅੰਦਰ ਨੂੰ।
ਕੱਦਾ ਇਹਨਾਂ ਦਾ ਉਹ ਕੰਮ ਹੋਇਆ ਪਿਆ ਸੀ ਵੀ ਬਿੱਲੀਆਂ ਸਰਾਣੇ ਜਿਵੇਂ ਹੁੰਦਾ ਨਾ ਵੀ ਦੁੱਧ ਨਹੀਂ ਜੰਮਦਾ ਛੇਤੀ, ਬਸ ਹੁਣ ਇਹਨਾਂ ਨੂੰ ਮਤਲਬ ਸ਼ਾਂਤੀ ਪਈ ਆ ਤੇ ਫਾਈਨਲੀ ਸਾਨੂੰ ਜਿਹੜਾ ਇਹ ਮਿਲ ਗਈਆਂ ਖਾਣ ਨੂੰ। ਓਕੇ ਜੀ, ਆ ਨਾ ਤੁਹਾਨੂੰ I hope ਤੁਹਾਨੂੰ ਸਾਡੀ ਵੀਡੀਓ 'ਚ, ਸਾਡੀ ਸਾਰਿਆਂ ਦੀ ਹੋਪ ਆ ਇਹ ਕਿ ਤੁਹਾਨੂੰ ਸਾਡੀ ਵੀਡੀਓ ਬਹੁਤ ਜ਼ਿਆਦਾ ਚੰਗੀ ਲੱਗੀ ਹੋਊਗੀ। ਅਸੀਂ ਗੁਲਾਬ ਜਾਮਣਾ ਬਣਾ ਕੇ ਖਾ ਚੁੱਕੇ ਹਾਂ, ਬਹੁਤ ਟੇਸਟੀ ਬਣੀਆਂ ਸੀਗੀਆਂ।
ਬਹੁਤ ਟੇਸਟੀ।
ਸੇਮ ਉਹੀ ਟੇਸਟ ਸੀਗਾ ਤੇ
ਤੁਸੀਂ ਉਹ ਖਾ ਕੇ ਨਾ ਰੀਅਲ ਵਾਲੀ ਭੁੱਲ ਹੀ ਜਾਓਗੇ।
ਬਿਲਕੁਲ, ਮਾਰਕੀਟ ਵਾਲੇ ਤਾਂ ਫਾਲਤੂ ਆ।
ਪਰ ਬਣਾਇਓ ਟੇਸਟੀ।
ਤੇ ਉਹ ਤੁਹਾਨੂੰ ਰਸ ਨਹੀਂ ਦਿੰਦੇ।
ਸਭ ਤੋਂ ਵੱਡੀ ਗੱਲ ਨਾ ਸਾਫ਼ ਸਫਾਈ 'ਚ ਬਣਦੀਆਂ ਨੇ।
ਨਾਲੇ ਬਣਾਇਓ ਟੇਸਟੀ, ਹੋਰ ਤੁਸੀਂ ਬਣਾਓ ਕਿਸੇ ਹੋਰ ਤਰੀਕੇ ਨਾਲ, ਬਾਅਦ ਚੋਂ ਕਹੋ, ਸਵਾਦ ਤਾਂ ਹੈ ਹੀ ਨਹੀਂ ਸੀ।
ਬਾਜ਼ਾਰ ਤੋਂ ਲਓ ਤਾਂ ਸਿਰਫ ਰਸਗੁੱਲਾ ਦੇਣਗੇ, ਰਸਗੁੱਲਾ, ਗੁਲਾਬ ਜਾਮਣ ਦੇਣਗੇ।
ਗੁਲਾਬ ਜਾਮਣ। ਹਾਂ।
ਤੇ ਰਸ ਨਹੀਂ ਦੇਣਾ।
ਰਸ ਤਾਂ ਦੇਣਗੇ ਹੀ ਨਹੀਂ।
ਰਸ ਨਹੀਂ ਦਿੰਦੇ ਉਹ। ਹਾਂਜੀ, ਨਾ ਘਰੇ ਬਣਾਓ ਤੁਸੀਂ।
ਇੱਕ ਵੱਡੀ ਗੱਲ ਪਤਾ ਮੈਂ ਤੁਹਾਨੂੰ ਦੱਸਾਂ ਵੀ ਉਹ ਐ ਐ ਐ ਕਰਕੇ ਐ ਕੁਛ ਦੇ ਕੇ ਕਿਤੇ ਨਹੀਂ ਬਣਾਉਣਗੇ। ਆਪਾਂ ਆਪਣੀ ਸਾਫ਼ ਸਫਾਈ ਦੇ ਨਾਲ ਸਾਰੀਆਂ ਬਣਾਈਆਂ ਨੇ ਤੇ ਤੁਸੀਂ ਦੇਖਿਆ ਨਾ ਕਿ ਜਮਾਂ ਹੀ ਮਤਲਬ ਉਵੇਂ ਹੀ ਲੱਗਦੀਆਂ ਵੀ ਜਿਵੇਂ ਆਪਾਂ ਅਸਲੀ ਮਟੀਰੀਅਲ ਦਾ ਜਿਹੜੀਆਂ ਗੁਲਾਬ ਜਾਮਣਾ ਬਣਾਉਂਦੇ ਆ।
ਤੇ ਸੱਚੀ ਟੇਸਟ ਵੀ ਉਹੀ
ਟੇਸਟੀ ਵੀ ਬਹੁਤ ਜ਼ਿਆਦਾ ਹੈ ਨਾ ਬਣੀਆਂ ਨੇ। ਤੇ ਤੁਸੀਂ ਵੀ ਇੱਕ ਵਾਰੀ ਟਰਾਈ ਜ਼ਰੂਰ ਕਰਿਓ, ਠੀਕ ਹੈ? ਤੇ ਸਾਨੂੰ ਕਮੈਂਟਸ ਜ਼ਰੂਰ ਕਰਿਓ ਤੇ ਵੀਡੀਓ ਤੁਹਾਨੂੰ ਕਿੱਦਾਂ ਲੱਗੀ ਹੈ। ਓਕੇ ਜੀ, ਮਿਲਦੇ ਹਾਂ ਆਪਣੀ ਹਾਂ।
ਦੱਸਿਓ ਜ਼ਰੂਰ ਕਮੈਂਟ ਚ ਕਰਕੇ। ਤੇ ਲਾਈਕ ਟਰਾਈ ਜ਼ਰੂਰ ਕਰਿਓ ਇੱਕ ਵਾਰੀ।
ਤੁਸੀਂ ਵੀ ਕਹੋਗੇ ਲਾਜਵਾਬ ਆ।
Please
like,
share, subscribe, comment.
Okay,
Bye bye.